ਸੰਗਰੀਆ ਜ਼ਿਲ੍ਹਾ ਹਨੂੰਮਾਨਗੜ੍ਹ ਦੀ, ਜਿੱਥੇ ਲੈਬ ਟੈਸਟਿੰਗ ਹੁੰਦੀ ਹੈ ਤੇ ਇੱਥੇ ਮੋਇਸਚਰ ਤੇ ਤੇਲ ਦੀ ਗੁਣਵੱਤਾ ਦਾ ਦੱਸ ਦਿੰਦੇ ਆ ਵੀ ਇੰਨਾ ਤੇਲ ਨਿਕਲ ਸਕਦਾ। ਲੋ ਜੀ, ਅੱਜ ਆਪਾਂ ਆਏ ਆ ਜੀ ਸੰਗਰੀਆ, ਸੰਗਰੀਆ ਜਿੱਥੇ ਮੰਨ ਲਓ ਵੀ ਸਰੋਂ ਦਾ ਗੜ੍ਹ ਵੀ ਕਿਹਾ ਜਾਂਦਾ ਵਾ ਤੇ ਕਣਕ ਦਾ ਵੀ ਇੱਥੇ ਬਹੁਤ ਭਾਰੀ ਮਾਤਰਾ 'ਚ ਕਣਕ ਤੇ ਸਰੋਂ ਹੁੰਦੀ ਹੈ। ਤੇ ਅੱਜ ਆਪਾਂ ਜਿੱਥੇ ਲੈਬ ਟੈਸਟ ਸਰੋਂ ਦਾ ਯਾਨੀ ਕਿ ਵਧੀਆ ਤਰੀਕੇ ਨਾਲ ਜਾਂ ਨਿਸ਼ੁਲਕ ਬਿਨਾਂ ਪੈਸੇ ਤੋਂ ਲੈਬ ਟੈਸਟਿੰਗ ਕਰਦੇ ਆ, ਅੱਜ ਆਪਾਂ ਉੱਥੇ ਆਏ ਹੋਏ ਆ। ਤੇ ਇੱਥੇ ਕਿਸਾਨ ਵੀਰ ਆਪਣੇ ਆਪਣੇ ਲੈਬ ਟੈਸਟਿੰਗ ਕਰਵਾ ਰਹੇ ਨੇ। ਤੇ ਅਸੀਂ ਵੀ ਜਿਵੇਂ ਸੋਚਦੇ ਹੁੰਦੇ ਸੀਗੇ ਵੀ ਸ਼ਾਇਦ ਮੰਨ ਲਓ ਵੀ ਅੱਜ ਸੈਂਪਲ ਦਿੱਤਾ ਜਾਂ ਕੱਲ ਤੱਕ ਰਿਪੋਰਟ ਆਊਗੀ, ਪਰ ਨਹੀਂ, 1 ਮਿੰਟ ਦਾ ਕੰਮ ਹੁੰਦਾ ਵਾ। ਤੇ ਕਿਸਾਨਾਂ ਨਾਲ ਗੱਲ ਕਰਦੇ ਆ ਵੀ ਉਹਨਾਂ ਨੇ ਕਿਹੜੀ ਕਿਹੜੀ ਵੈਰਾਈਟੀ ਦੀ ਸਰੋਂ ਬੀਜੀ ਹੋਈ ਹੈ ਤੇ ਕੀ ਉਹਨਾਂ ਦਾ ਯਾਨੀ ਕਿ ਆ ਰਿਹਾ ਵਾ ਸੈਂਪਲ ਲੈਬ ਦੇ ਵਿੱਚ, ਵੀ ਮੋਇਸਚਰ ਕੀ ਹੈ ਤੇ ਕੀ ਰਹਿਣਾ ਚਾਹੀਦਾ ਵਾ, ਕਿੱਥੋਂ ਤੱਕ ਝਾੜ ਨਿਕਲਦਾ, ਅੱਜ ਗੱਲਬਾਤ ਕਰਾਂਗੇ। ਆਜੋ ਜੀ, ਅੱਜ ਗੱਲ ਕਰਾਉਨੇ ਆ। ਆਓ ਭਾਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
बढ़िया भाई जी।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਪਿੰਡ ਹੈ ਜੀ ਨਗਰਾਣਾ।
ਨਗਰਾਣਾ?
ਹਾਂਜੀ।
ਨਗਰਾਣਾ ਕਿੱਥੇ?
ਆ ਨਗਰਾਣਾ ਸੰਗਰੀਏ ਦੇ ਅੱਗੇ ਹਨੂੰਮਾਨਗੜ੍ਹ ਨੂੰ ਜਾਂਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕੀ ਨਾਮ ਆਪਣਾ?
ਮੇਰਾ ਨਾਮ ਹੈ ਜੀ ਰਵੀ ਕੁਮਾਰ ਬੰਗੜੂਆ।
ਠੀਕ ਹੈ ਜੀ। ਤੇ ਆਪਣੇ ਕਿੰਨਾ ਚਿਰ ਹੋ ਗਿਆ ਸਰੋਂ ਲਾਉਂਦੇ ਨੂੰ ਤੁਹਾਨੂੰ?
ਸਰੋਂ ਲਾਉਂਦੇ ਨੂੰ ਜੀ 5-6 ਦਿਨ ਹੋ ਗਏ।
ਠੀਕ ਹੈ, ਠੀਕ ਹੈ ਜੀ। ਕਿਹੜੀ ਵੈਰਾਈਟੀ ਦੀ ਸਰੋਂ ਲਾਉਂਦੇ ਹੋ?
ਆਪਾਂ ਜੀ ਰਾਸੀ ਵੀ ਬੀਜ ਰੱਖੀ ਹੈ।
ਅੱਛਾ ਜੀ।
ਟਾਟਾ ਵੀ ਬੀਜ ਰੱਖੀ ਹੈ।
ਠੀਕ ਹੈ ਜੀ।
ਤੇ 45 46 ਬੀਜ ਰੱਖੀ ਹੈ।
ਠੀਕ ਹੈ, ਠੀਕ ਹੈ।
ਤੇ ਕ੍ਰਿਸਟਲ ਦੀ ਆਂਦੀ ਹੈ 5222, ਉਹ ਵੀ ਬੀਜ ਰੱਖੀ।
ਸਹੀ ਹੈ ਜੀ। ਤੇ ਇਹ ਜਿਹੜੀ ਆਪਾਂ ਲੈਬ ਟੈਸਟਿੰਗ ਕਰਾਉਂਦੇ ਆ, ਇਹ ਮੰਨ ਲਓ ਵੀ ਕੀ ਕੀ ਇਹਦੇ ਵਿੱਚ ਟੈਸਟ ਕਰਦੇ ਨੇ?
ਇਨਮੇਂ ਜੀ ਆਪਣੇ ਇੱਕ तो ऑयल टेस्ट करते हैं।
ਠੀਕ ਹੈ।
ਮੋਇਸਚਰ ਦੇਖਦੇ ਵੀ ਮੋਇਸਚਰ ਕਿੰਨਾ ਹੈ।
ਠੀਕ ਹੈ ਜੀ।
ਉਹਦੇ ਆਧਾਰ ਤੇ ਵੀ ਬਾਜ਼ਾਰ ਤੇ ਸਰੋਂ ਵਿਕਦੀ ਹੈ।
ਠੀਕ ਹੈ। ਤੇ ਮੋਇਸਚਰ ਕਿੰਨਾ ਰਹਿਣਾ ਚਾਹੀਦਾ ਲਾਸਟ?
मॉइस्चर है ਘੱਟੋ ਘੱਟ मतलब 6 से ऊपर नहीं होना चाहिए।
6।
6 से ऊपर अगर आपका 8 या 9 आता है, तो आपके 1 कुंटल का 3 किलो काट कटेगा।
ठीक है। ਅੱਛਾ ਜੀ।
और 6 तक आता है तो आपका कोई काट नहीं कटेगा।
ਕੋਈ ਕਾਟ ਨਹੀਂ ਕੱਟੂਗਾ। ਤੇ ਫਿਰ ਇਹਦੇ ਵਿੱਚ ਮੰਨ ਲਓ ਵੀ ਜੇ ਆਪਾਂ ਤੇਲ ਦੀ ਮਾਤਰਾ ਵੇਖੀਏ, ਉਹਦੇ ਵਿੱਚ ਕੀ ਲੈਬ ਟੈਸਟਿੰਗ ਦੇ ਵਿੱਚ ਹੁੰਦਾ?
तेल जी, तेल की मात्रा ये है, जितनी भी अपनी लैब टेस्ट ਆਸੀ।
ਠੀਕ ਹੈ।
जी हाँ, मेरी लैब आई है जी 4022।
ਅੱਛਾ ਜੀ।
ठीक है, आज को भाव जी रहा है लगभग 1650 भाव है जी।
ਠੀਕ ਹੈ।
तो 40 4022 हो गया।
हाँ जी।
उसमें 1650 और 50 ऐड कर दें तो लगभग मेरी सरसों 5700 लगभग बिक जाएगी जी।
ਠੀਕ ਹੈ, ਠੀਕ ਹੈ ਜੀ। ਤੇ ਇਹ ਜਿਹੜੀ ਆਪਣੇ ਮੰਨ ਲਓ ਵਾਹਣ ਦੇ ਵਿੱਚ ਸਰੋਂ ਬੀਜੀ ਆ, ਇਹ ਨਹਿਰ ਦੇ ਪਾਣੀ ਆ ਲੱਗਦੇ ਕਿ ਟਿਊਬਵੈੱਲ ਦੀ ਲੱਗਦੀ?
दोनों ही है जी, एक ट्यूबवेल का लगा हुआ और एक नहर का है जी।
ठीक है।
दो पानी दिए हैं ऊपर।
ਠੀਕ। ਤੇ ਕਿੰਨਾ ਟਾਈਮ ਲੈ ਜਾਂਦੀ ਸਰੋਂ ਬਿਜਾਈ ਤੋਂ ਲੈ ਕੇ ਐਂਡ ਤੱਕ?
बिजाई तो जी अक्टूबर।
ਅੱਛਾ ਜੀ।
अक्टूबर में लगावा जी, 3 और 3 महीना है, 6 महीना लगभग लाग जी।
ਠੀਕ ਹੈ ਜੀ। ਤੇ ਇਹ ਆਪਣੇ ਕਣਕ ਨਾਲੋਂ ਚੰਗੀ ਰਹਿੰਦੀ ਹੈ ਕਿ ਬਰਾਬਰ ਹੀ ਹੈ?
ਚੰਗੀ ਰਹਿੰਦੀ ਜੀ, ਆਪਾਂ ਕੈਲਕੂਲੇਟ ਕਰਿਆ ਜੀ।
ਅੱਛਾ ਜੀ।
ਜਿਵੇਂ ਆਪਣੇ 6.5, ਆਪਣੇ 5.75 या 6 ਕੁਇੰਟਲ की एवरेज आई है जी।
ਠੀਕ ਹੈ।
तो लगभग 33-34 हजार रुपए की पर बीघे की अपन सरसों 5 कनाल में उतरी है जी।
5 ਕਨਾਲ। ਠੀਕ ਹੈ ਜੀ।
30 से 35 हजार के बीच में एक बीघा में सरसों हो जाए जी।
ਠੀਕ ਹੈ, ਠੀਕ
खर्चो है कोनी जी।
पलू बेची है 3000 रुपया।
ਅੱਛਾ ਜੀ।
तो 1600 रुपया लेबर ने बढ़ाई थी, 1200 कंपेन आंदी है।
ਠੀਕ ਹੈ, ਠੀਕ ਹੈ, ਠੀਕ ਹੈ ਜੀ।
अपनी कढ़ाई वढ़ाई पूरी है जी, पल्लू कौन लगे कि।
ਪੱਲੋ ਕੋਈ ਨਹੀਂ ਲੱਗਦੀ।
हाँ जी।
ਲੋ ਜੀ, ਇੱਥੇ 5 ਕਨਾਲਾਂ ਦਾ ਕਿੱਲਾ ਕਹਿੰਦੇ, ਬਾਕੀ ਜਿਵੇਂ ਸਾਡੇ ਉਧਰ 8 ਕਨਾਲ ਦਾ ਹੁੰਦਾ ਵਾ। ਤੇ ਇੱਕ ਐਂ ਦੱਸੋ ਵੀ ਇਹਦਾ ਫਿਰ ਜਿਹੜਾ ਕੁੱਟਲ ਹੁੰਦਾ ਵਾ, ਉਹ ਕੀ ਰੇਟ ਵਿਕ ਜਾਂਦਾ?
और जी अपा 2900 बेचे जी, अपना कंपेन तो कढ़ाई है। जे थ्रेसर तो कटी हुए तो 3300, 3400, 3500 तक बिक जाए जी।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਤੇ ਉਹ ਕਿੰਨਾ ਕੁ ਨਿਕਲ ਜਾਂਦਾ ਕਿੱਲੇ ਦਾ?
और जी मुकातो ही हुआ तो एक बीघा को मुकातो 3000 लेके 3500 तक एक बीघा बिके जी।
ਠੀਕ ਹੈ, ਠੀਕ ਹੈ ਜੀ। ਇੱਕ ਮੰਨ ਲਓ ਵੀ ਕਹਿੰਦੇ ਆ ਵੀ ਜਿਵੇਂ ਸਰੋਂ ਦੇ ਵਿੱਚ ਜਿਹੜੀ ਲਾਲ ਜੀ ਹੁੰਦੀ ਆ, ਇੱਕ ਕਾਲੀ ਹੋ ਗਈ, ਇੱਕ ਲਾਲ, ਉਹਦੇ ਵਿੱਚ ਜੇ ਤੇ ਲਾਲ ਜ਼ਿਆਦੀ ਹੈ, ਤੇਲ ਜ਼ਿਆਦਾ ਨਿਕਲਦਾ ਵਾ, ਉਹ ਵੀ ਕੋਈ ਹੁੰਦਾ ਚੱਕਰ?
नहीं जी, वो की कोनी जी, पहले बोली करता तो मैं थोड़ी लाल ने कम मानता, काली सरसों में तेल ज्यादा हुआ है।
ਠੀਕ ਹੈ।
अब जी क्या लाल थोड़ी सी सरसों सी तो बाद गिल्लापन हुआ है, थोड़ा सा जनवा लाल हुआ है।
ਅੱਛਾ ਜੀ।
पूरी पकड़ी सरसों तो काली हो सी जी।
ਠੀਕ ਹੈ ਜੀ।
हाँ जी।
ਤੇ ਇਹ ਫਿਰ ਮੰਨ ਲਓ ਵੀ ਤੁਸੀਂ ਝਾੜ ਦੇ ਕੀ ਮੰਨਦੇ ਹੋ ਵੀ ਦਵਾਈਆਂ ਪੈਸਟੀਸਾਈਡ ਨਾਲ ਫਰਕ ਪੈਂਦਾ ਕਿ ਕਿਸਮਤ ਦੇ ਸੌਦੇ ਨਾਲ ਹੀ ਇਹ ਮੰਨ ਲਓ?
नहीं, किस्मत को सोचो है, बिंग अलावा जी आप फंगीसाइड की दो स्प्रे कर दिया तो जी में सफेद रोली रोग है वो बहुत कम हो जी।
ਠੀਕ ਹੈ। ਅੱਛਾ ਜੀ।
अगर दो बढ़िया फंगीसाइड की स्प्रे निकाल देगा तो मतलब इनमें फंगस की दिक्कत को नहीं आए, तो उखड़ा है कोनी सरसों तो झाड़ बढ़िया रहेगी जी।
ਹੂੰ ਹੂੰ। ਠੀਕ ਹੈ। ਤੇ ਇਹ ਮੰਨ ਲਓ ਵੀ ਕਿੱਲੇ ਦਾ ਆਪਣਾ ਜਿਹੜਾ 5 ਵਿੱਘਿਆਂ ਦਾ ਪੌਣੇ ਵੀ 5 ਕਨਾਲ ਦਾ, ਇਹ ਕਿੰਨਾ ਬੀ ਪੈ ਜਾਂਦਾ?
हाँ जी। 5 कनाल का। हाँ जी। बीज जी आप तो बीटी मशीन बीजा जी, आप गिरो 300 ग्राम पर बीघा में।
ਵੀ ਪਰ ਵਿੱਘਾ ਮੈਂ।
हाँ जी, मतलब 500 ग्राम एकड़ को।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
हाँ जी। और बाकी कई दूसरी मशीनों बीजा है तो वह कोई डीएपी रला है और रला है तो वह गिरते 500, 600, 700 ग्राम तक जी।
ਇਹਨੂੰ ਆਪਣੇ ਯੂਰੀਆ ਜਾਰੀਆ ਵੀ ਪੈਂਦੀ ਹੈ ਕਿ ਨਹੀਂ?
हाँ जी। इनमें जी आप लगभग बीजा जी में जी बीजा भी टाइम डीएपी गिरा जी माँ लगभग 30-35 किलो डीएपी गिरा।
ਕਿੰਨੀ ਕੁ ਪੈ ਜਾਂਦੀ ਹੈ? ਠੀਕ ਹੈ।
कई जमींदार पहले पानी कोर लगाए तो भी जी डीएपी गिरेंगे 30-35 किलो।
ਠੀਕ ਹੈ ਜੀ। ਠੀਕ ਹੈ।
यूरिया पहले पानी में दिया जी मैं तो, दूसरा पानी में तो काफ़ी कद ज़्यादा हो जाए तो यूरिया दिया को नहीं।
ਅੱਛਾ।
पहले पानी में लगभग 25-30 किलो पर भी यूरिया दिया।
ਠੀਕ ਹੈ। ਠੀਕ।
और यूरिया सकते हैं जी सल्फर 80% सल्फर दे सकते हैं या 90% सल्फर आप 2 किलो पर भी गाँव छिंटो मार सका तो भी क्या सल्फर तेल की मात्रा ज़्यादा हो जी।
ਜ਼ਿਆਦਾ ਹੈ।
हाँ जी।
ਠੀਕ ਹੈ, ਠੀਕ। ਤੇ ਇੱਕ ਆਪਣੇ ਇਹਦੇ ਵਿੱਚ ਟੋਟਲ ਕਿੰਨਾ ਮੰਨ ਲਓ ਵੀ ਖਾਦਾਂ ਸਪਰੇਆਂ ਦਾ ਕੀ ਖਰਚਾ ਆ ਜਾਂਦਾ ਇਹਨੇ?
नाम मात्र ही खर्चो है जी।
ਨਾ ਮਾਤਰ ਹੀ ਖਰਚਾ।
भी ज़्यादा से ज़्यादा थे एक बोरी अगर डीएपी गिरोगा तो 1450 की होगी। एक गट्टू अगर यूरिया गिरोगा और सल्फर वगैरह गिरोगा तो 2000 रुपया पर बीघा खर्चा है जी ऊपर।
ਠੀਕ ਹੈ। ਹੂੰ ਹੂੰ। ਠੀਕ ਹੈ ਜੀ।
हाँ जी, बहुत कम खर्चो है जी।
ਸਹੀ ਹੈ ਜੀ।
अगर थारो बाण बढ़िया है तो थारे डीएपी 25-30 किलो ही बहुत है जी।
ਠੀਕ ਹੈ ਜੀ। ਜੀ। ਠੀਕ।
ग्वार को बाण है तो बड़ी डीएपी की लोड भी कौन जी।
ਠੀਕ ਹੈ ਜੀ।
हाँ जी।
ਇੱਕ ਜਦੋਂ ਆਪਾਂ ਮੰਨ ਲਓ ਵੀ ਇਹਨੂੰ ਮੰਡੀ 'ਚ ਲੈ ਕੇ ਆਉਣਾ ਵਾ ਤੇ ਇੱਥੇ ਲੈਬ ਟੈਸਟਿੰਗ ਕਰਾਉਣੀ ਜ਼ਰੂਰੀ ਹੁੰਦੀ ਹੈ ਉੱਥੇ ਲਿਜਾਣ ਵਾਸਤੇ?
लैब टेस्टिंग करानी पड़ती जी, लैब टेस्टिंग पर भी बिकेगी क्यों बोली सिस्टम हो गया आजकल बंद।
ਠੀਕ ਹੈ ਵੀ। ਹਾਂਜੀ।
सीधो 2 या 4 बाणिया हुआ वैसे तो लेब पर्ची देखा भी केता की लेब है, बिंग हिसाब वह कैलकुलेट करके वह कहते भी आज यहाँ 1650 है जी।
ਠੀਕ ਹੈ। ਹਾਂਜੀ। ਠੀਕ ਹੈ।
1650 फिर भी मैं लेब जोड़ दे जी, यहाँ दुकान पर 6-7 ढेरी आईडी है तो भी जी यहाँ किंग लेब 40 आ गई, 1650 प्राइस मैं प्लस कर दियो।
ਅੱਛਾ ਜੀ।
किंग 38 आईडी है तो 3800 प्लस 1650 किंग हिसाब बिका जी।
ਠੀਕ ਹੈ। ਠੀਕ। ਠੀਕ ਹੈ, ਠੀਕ ਹੈ ਜੀ।
हाँ जी।
ਤੇ ਸਰਸੋਂ ਦੀ ਵਧੀਆ ਹੈ ਜੀ।
सरसों की खेती बढ़िया है जी। सरसों की खेती कणक नू कम खर्चे में बढ़िया पैदावार दे जी। अब क्या सरसों है ही कम, भी करके गुणेगा और रेट भी बढ़िया, झाड़ भी बहुत ही है, क्योंकि जी आपका माउंट काफी हुई है।
ਵਧੀਆ ਪੈ। ਹਾਂਜੀ। ਝਾੜ।
तो सरसों झाड़ भी काफी दी है जी।
ਠੀਕ ਹੈ ਜੀ। ਝਾੜ ਵੀ ਕਾਫੀ, ਸਹੀ ਹੈ ਜੀ।
हाँ जी। बढ़िया जी।
ਲੋ ਜੀ, ਇਹ ਭਾਈ ਸਾਹਿਬ ਉਹਨਾਂ ਨਾਲ ਗੱਲ ਕੀਤੀ ਹੈ। ਲੋ ਜੀ, ਹੁਣ ਆਪਾਂ ਤੁਹਾਨੂੰ ਲੈਬ ਟੈਸਟਿੰਗ ਵਾਲੀ ਮਸ਼ੀਨ ਵੀ ਵਿਖਾਉਂਦੇ ਆ ਬਾਈ ਜੀ ਉਹਨਾਂ ਕੋਲ।
हाँ जी, पर्ची निकल गई है जी, दिखाइए तुम्हें
ਤੇ ਠੀਕ ਹੈ ਜੀ, ਓਕੇ ਭਾਈ। ਆ ਜਾਓ। ਹਾਂਜੀ, ਉਹ ਪਰਚੀ ਤੁਹਾਨੂੰ ਵਿਖਾ ਦਈਏ ਜੀ, ਜਿਹੜੀ ਲੈਬ ਟੈਸਟਿੰਗ ਵਾਲੀ ਹੁੰਦੀ ਆ, ਜਿਹਦੇ ਵਿੱਚ ਸਾਰਾ।
जी। हाँ, अपने सरसों का 3 या 4 सैंपल निकला है जी।
ਹਾਂਜੀ ਹਾਂਜੀ।
तो जी आप पर्ची आएंगी, आ देखो जी।
ਲੋ ਜੀ, ਪਰਚੀ ਵਿਖਾ ਦਿਓ ਜੀ ਪੂਰੀ।
जी अपने ऑयल SLS है 4032 और मॉइस्चर है जी 5.29। तो अपने 4032 होगी और 1650 बैक करे तो जी लगभग 5700 रुपया अपनी सरसों बिक जी पर क्विंटल जी।
ਠੀਕ ਹੈ ਜੀ। ਹਾਂਜੀ। ਠੀਕ ਠੀਕ ਹੈ ਜੀ। ਸਹੀ ਹੈ।
ये पर्ची बांध देनी पड़े जी।
ਠੀਕ ਹੈ, ਠੀਕ ਹੈ ਜੀ।
जी
ਤੇ ਵੇਚਣ ਵੂਚਣ 'ਚ ਕੋਈ ਦਿੱਕਤ ਨਹੀਂ ਆਉਂਦੀ?
कोई दिक्कत नहीं जी, तो सुविधा होगी जी।
ਸੁਵਿਧਾ ਹੋ ਗਈ, ਫੈਸਿਲਿਟੀਆਂ ਹੋ ਗਈਆਂ ਹੁਣ, ਵਧੀਆ ਹੈ ਜੀ।
हाँ जी, हाँ जी,
ਸਹੀ ਹੈ, ਸਹੀ ਹੈ। ਚਲੋ ਠੀਕ ਹੈ ਭਾਜੀ, ਓਕੇ, thank you.
ठीक है जी। यहाँ गवर्नमेंट रेट तो जी 5950 रुपया सरकार।
ਅੱਛਾ ਜੀ, ਸਰਕਾਰ।
तो जी आजकल जमींदार हाँ इस पासे की ध्यान शॉर्टेज रहे तो आप जी चलती बेचने ला रहे हैं।
ਨਹੀਂ ਨਹੀਂ, ਬਿਲਕੁਲ।
10 अप्रैल स्टार्ट है जी।
ਚੰਤੀ ਵਿੱਚ ਇਹ ਕੋਈ ਕਾਰਡ ਕੂਡ ਵੀ ਲੱਗਦੀ ਹੈ ਇਹਦੇ 'ਚ? ਇੱਥੇ ਮੰਨ ਲਓ ਵੀ ਪ੍ਰਾਈਵੇਟ ਆਪਾਂ ਵੇਚਦੇ ਹਾਂ, ਕੋਈ ਕਾਰਡ ਕੂਡ ਦੇਣੀ ਪੈਂਦੀ?
कुछ की कौन लगे जी, की कौन लगे।
ਅੱਛਾ,
अगर आप जे बाणिया की दुकान जे लेटर पैड पर लिखा लिया, आधार कार्ड लिया तो 30 रुपया कौन लगे, नहीं तो 30 रुपया जी मतलब सरसों लेब टेस्ट का 30 रुपया लिया जी।
ਠੀਕ ਹੈ। ਟੈਸਟ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਚਲੋ ਠੀਕ ਹੈ, ਓਕੇ ਜੀ, ਧੰਨਵਾਦ ਜੀ।
हाँ जी, ठीक है जी।
ਹਾਂਜੀ ਭਾਜੀ, ਕੀ ਨਾਮ ਆਪਣਾ?
सुभाष चंद्र जी।
ਸੁਭਾਸ਼ ਜੀ।
हाँ जी।
ਹਾਂਜੀ ਸੁਭਾਸ਼ ਜੀ, ਇਹ ਆਪਣੇ ਮੰਨ ਲਓ ਵੀ ਮਸ਼ੀਨ ਕਿਵੇਂ ਕੰਮ ਕਰਦੀ ਹੈ ਜੀ, ਲੈਬ ਟੈਸਟਿੰਗ ਵਾਲੀ?
ਇਹਦੇ ਵਿੱਚ ਸਰੋਂ ਪਾਉਂਦੇ ਆ ਜੀ ਇੱਥੇ, ਸਰੋਂ ਪਾ ਕੇ ਤੇ ਇਹ ਥੱਲੇ ਇਹਦੇ ਵਿੱਚ ਐਕਸਰੇ ਕਰਦੀ ਹੈ ਜੀ ਇਹ।
ਅੱਛਾ ਜੀ।
ਇਹਦੇ ਵਿੱਚ ਸੈਂਸਰ ਲੱਗੇ ਇੱਥੇ ਜੀ।
ਠੀਕ ਹੈ ਜੀ।
ਇੱਥੋਂ ਸਰੋਂ ਪੈਂਦੀ ਹੈ ਜੀ, ਇੱਥੇ ਸੈਂਸਰ ਲੱਗੇ ਹੈ, ਸੈਂਸਰ ਤੋਂ ਜਾ ਕੇ ਸਰੋਂ ਦੇ ਤੇ ਆਇਲ ਨਿਕਾਲ ਦਿੰਦੀ ਹੈ ਤੇ ਮੌਸਮ ਨਿਕਾਲ।
ਠੀਕ ਹੈ ਜੀ। ਕੋਈ ਸੈਂਪਲ ਹੈਗਾ ਤਾਂ ਪਾ ਦਿਓ ਮਾੜਾ ਸੈਂਪਲ ਜਿਹੜਾ ਹੈਗਾ ਤਾਂ।
और है कोई सैंपल जी? चलो मैं एक सैंपल भी निकाल के दिखा
ਹਾਂਜੀ, ਲਓ ਜੀ, ਇੱਕ ਸੈਂਪਲ ਲਾ ਦਿਓ। ਲਓ ਜੀ, ਐਦਾਂ ਉਹਦੇ ਚ ਸੈਂਪਲ ਚਲੇ ਗਿਆ ਜੀ ਡੱਬੇ ਦੇ ਵਿੱਚ ਤੇ ਹੁਣ।
ऑपरेट करके तो बस अब ਇੱਥੇ 47 ਸੈਕਿੰਡ ਲੱਗਦੇ ਹੈ ਤੇ ਆਪ ਆਇਲ ਤੇ ਮੋਇਸਚਰ ਆ ਜੂਗਾ।
ਹਾਂਜੀ, 47 ਸੈਕਿੰਡ। ਠੀਕ ਹੈ ਜੀ, ਠੀਕ ਹੈ ਜੀ। ਆ ਉੱਪਰ ਲਿਖਿਆ ਜੀ ਆਇਲ ਐਸਿਡ ਤੇ ਥੱਲੇ ਮੋਇਸਚਰ।
ਹਾਂ, ਮੋਇਸਚਰ ਦੋਨੋਂ ਚੀਜ਼ ਨਿਕਾਲ ਕੇ ਨਿਕਾਲ ਕੇ ਚੱਕਰੀਆ ਪੂਰਾ ਹੁੰਦਾ ਨਾ ਜਦੋਂ।
47 ਸੈਕਿੰਡਾਂ ਦੇ ਵਿੱਚ ਕਹਿ ਰਿਹਾ ਵੀ। ਠੀਕ ਠੀਕ ਹੈ। ਇੱਕ ਦਿਨ ਦੇ ਵਿੱਚ ਫਿਰ ਆਪਾਂ ਕਿੰਨੇ ਸੈਂਪਲ ਕਰ ਦਿੰਦੇ ਆ ਜੀ?
ਅੱਜ ਤਾਂ ਕਮ ਹੋਗੀ ਥੋੜੀ ਸਰੋਂ, ਨਹੀਂ ਤਾਂ 300 300, 200 200, 250, 400 ਇੰਨੇ ਸੈਂਪਲ।
ਠੀਕ ਹੈ, ਠੀਕ ਹੈ ਜੀ। ਤੇ ਫ੍ਰੀ ਆਫ ਕੋਸਟ?
ਨਾ, 30 ਰੁਪਏ लगते हैं।
30 ਰੁਪਏ ਪਰਚੀ।
हाँ, ਲੈਟਰ ਪੈਡ ਤੇ ਫ੍ਰੀ ਹੈ ਜੀ।
ਲੈਟਰ ਪੈਡ ਤੇ ਫ੍ਰੀ ਹੈ, ਠੀਕ ਹੈ।
ਹਾਂ, ਆੜਤੀਏ ਦਾ ਲੈਟਰ ਪੈਡ ਹੋਵੇ ਤੇ ਜਦੋਂ ਫ੍ਰੀ ਹੈ ਜੀ ਕਿਸਾਨ ਲਈ, ਵਪਾਰੀਆਂ ਦੇ ਪੈਸੇ ਲੱਗਦੇ ਨੇ।
ਨਹੀਂ ਤਾਂ 30। ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ,
ਬਿਹਾਰ ਚੋਂ।
ਜ਼ਮੀਂਦਾਰ ਦਾ ਨਹੀਂ।
39 59 ਇਹ ਲੇਬ ਆ ਗਈ ਜੀ, ਇਹ ਤੇਲ ਆ ਗਿਆ, 65 ਮੋਇਸਚਰ ਆ ਗਿਆ।
ਠੀਕ ਹੈ ਜੀ, 65 ਦਾ ਮੋਇਸਚਰ, 39 59 ਆ ਗਿਆ ਜੀ OLSS। ਬਹੁਤ ਵਧੀਆ ਹੈ, ਯਾਨੀ ਕਿ ਇਹ ਕਹਿੰਦੇ 40 ਤੱਕ ਦਾ ਵਧੀਆ ਹੁੰਦਾ ਵਾ ਤੇ ਇੱਕ ਦੋ।
ਇਸ ਵਾਰੀ ਲੇਬ 40 ਹੀ ਆ ਰਹੀ ਹੈ ਜੀ, ਮੋਇਸਚਰ ਜਮਾ ਕਮ ਆ ਰਿਹਾ, 6 ਤੋਂ 6 ਤੱਕ ਮੋਇਸਚਰ ਹੋਣਾ ਚਾਹੀਦਾ ਹੈ।
ਅੱਛਾ ਜੀ।
ਤੇ ਲੇਬ ਆਈ ਹੈ ਇਸ ਟਾਈਮ 41 87 ਜੀ।
ਠੀਕ ਹੈ, ਠੀਕ ਹੈ ਜੀ। ਤੇ ਕੋਈ 42 43 ਤੱਕ ਵੀ ਜਾਂਦੀ ਕਿ ਨਹੀਂ?
ਹਾਂ, ਨਹੀਂ, 43 ਨਹੀਂ ਜਾਂਦੀ, 42 ਨਹੀਂ ਜਾਂਦੀ, 41 87 ਆਈ ਹੈ ਇਸ ਟਾਈਮ।
41 87 ਆਂਦੀ ਹੈ। ਠੀਕ ਹੈ, ਠੀਕ ਹੈ ਜੀ। ਲਓ ਜੀ, ਆ ਤੁਹਾਨੂੰ ਲੈਬ ਟੈਸਟਿੰਗ ਵਾਲਾ ਵਿਖਾਇਆ ਜੀ। ਧੰਨਵਾਦ ਜੀ, ਓਕੇ ਸਰ।